ਬੜਾ ਮਹਾਨ ਤੇ ਪਵਿੱਤਰ ਤਿਉਹਾਰ ਹੈ, ਜਿੱਥੇ ਸਾਡੀਆਂ ਧੀਆਂ ਭੈਣਾਂ ਦਾ ਇਹ ਜਿਹੜਾ ਤਿਉਹਾਰ ਹੈ, ਇਹ ਜਦੋਂ ਆਮ ਵਿੱਚ ਸਾਉਣ ਵਿੱਚ ਲੱਗਦੀਆਂ ਤੀਆਂ ਜਿਹੜੀਆਂ, ਇਹਦੇ 'ਚ ਸਾਡੀਆਂ ਬੱਚੀਆਂ ਜਿਹੜੀਆਂ ਸਹੁਰਿਆਂ ਦੇ ਗਈਆਂ ਹੁੰਦੀਆਂ, ਉਹ ਆ ਜਾਂਦੀਆਂ ਇਕੱਠੀਆਂ ਹੋ ਕੇ, ਜਿਸ ਤਰ੍ਹਾਂ ਆਪਾਂ ਭੂਆ ਭਤੀਜੀਆਂ ਤੇ ਪਿੰਡ ਦੇ ਵੱਡੇ ਛੋਟੇ, ਚਾਹੇ ਕੋਈ ਬਹੁਤ ਅਮੀਰ ਹੋਣ ਚਾਹੇ ਬਹੁਤ ਗਰੀਬ ਹੋਣ, ਉਹ ਇੱਕੋ ਪਿੜਾਂ ਕਲਰਾਂ 'ਚ ਸਾਡੀਆਂ ਧੀਆਂ ਭੈਣਾਂ ਆਉਂਦੀਆਂ। ਉੱਥੇ ਆਪਣਾ ਇੱਕ ਦੂਸਰੇ ਨਾਲ ਮੇਲ ਮਿਲਾਪ ਵੀ ਹੁੰਦਾ ਤੇ ਇਸ ਮਹੀਨੇ ਨੂੰ ਗਿਣਿਆ ਜਾਂਦਾ ਵੀ ਅਸੀਂ ਆਪਣੇ ਪੇਕਿਆਂ 'ਚ ਮੇਲ ਮਿਲਾਪ ਕਰਦੀਆਂ ਤੇ ਇਸ ਦੇ ਮੁਤਾਬਕ ਉਹ ਆਪਣਾ ਗਿੱਧਾ ਤੇ ਹੋਰ ਜਿਹੜਾ ਜਿੰਨਾ ਕੁ ਉਹਨਾਂ ਦਾ ਹੈ ਇਹ ਇੰਟਰਟੇਨਮੈਂਟ ਤੇ ਇੱਕ ਦੂਸਰੇ ਨਾਲ ਵੰਡ ਵਟਾਰਾ।
ਬੜੀ ਪਿੰਡ ਦੀ ਮਿਸਾਲ ਦਿੱਤੀ, ਆਸੇ ਪਾਸੇ ਪਿੰਡਾਂ ਦੀਆਂ ਧੀਆਂ ਨੂੰ ਤੱਕ ਇਨਵੀਟੇਸ਼ਨ ਦਿੱਤੇ ਗਏ, ਪਿੰਡ ਦੀਆਂ ਧੀਆਂ ਬੁਲਾਈਆਂ ਬੁਲਾਈਆਂ ਗਈਆਂ।
ਮੈਂ ਸਰਦਾਰ ਦਰਸ਼ਨ ਸਿੰਘ ਜੀ ਸਰਪੰਚ ਸਾਹਿਬ, ਸਾਡੀ ਭੈਣ ਬੀਬੀ ਰਣਜੀਤ ਕੌਰ ਹੋਰਾਂ ਨੂੰ ਇਸ ਗੱਲ ਦੀ ਬਹੁਤ ਵਧਾਈ ਦਿੰਦਾ ਕਿ ਇਹ ਹੌਲੀ ਹੌਲੀ ਨਾ ਇਹ ਵਿਸਰਦਾ ਜਾ ਰਿਹਾ ਸਾਡਾ ਵਿਰਸਾ। ਇਹਨੂੰ ਜਿਹੜੇ ਸਾਡੇ ਲੋਕਾਂ ਨੇ ਹੁਣ ਹਿੰਮਤ ਕੀਤੀ ਹੈ, ਇਹ ਬਹੁਤ ਚੰਗਾ, ਕਿਉਂਕਿ ਇਹਨੂੰ ਹੋਰ ਪਾਸਿਓਂ ਨਹੀਂ ਲੈਣਾ ਚਾਹੀਦਾ। ਇਹਦੇ ਵਿੱਚ ਇਹ ਗਿਣਨਾ ਚਾਹੀਦਾ ਵੀ ਸਾਡੇ ਉਹਨਾਂ ਕਲਰਾਂ 'ਚ, ਉਹਨਾਂ ਗਰਾਊਂਡਾਂ 'ਚ ਸਾਡੀਆਂ ਸਾਰੀਆਂ ਧੀਆਂ ਭੈਣਾਂ ਪਹਿਲਾਂ ਜਿਹੜੀਆਂ ਭੂਆ ਲੱਗਦੀਆਂ ਹੁੰਦੀਆਂ ਸੀ, ਆਪਦੀਆਂ ਭਤੀਜਿਆਂ ਨੂੰ ਮਿਲ ਜਾਂਦੀਆਂ, ਪੇਕਿਆਂ ਨੂੰ ਮਿਲ ਜਾਂਦੀਆਂ। ਉਹ 5-7 ਦਿਨ ਜਦੋਂ ਪੇਕੇ ਘਰ ਵਿੱਚ ਆਉਂਦੀਆਂ ਤੇ ਸਾਰਾ ਮੇਲ ਮਿਲਾਪ ਹੋ ਜਾਂਦਾ ਤੇ ਸ਼ਾਮ ਨੂੰ ਇਕੱਠੀਆਂ ਹੋ ਜਾਂਦੀਆਂ ਤੇ ਆਪਣੀਆਂ ਨੱਚ ਗਾ ਲੈਂਦੀਆਂ, ਬੋਲੀਆਂ ਪਾ ਲੈਂਦੀਆਂ। ਇਹ ਵੀ ਸਾਡੀ ਦੁਨੀਆਦਾਰੀ ਦੀ ਸਾਂਝ ਆ, ਇੱਕ ਰਿਸ਼ਤਾ ਬਣਿਆ ਹੁੰਦਾ ਜਿਹੜਾ ਬੱਚਿਆਂ ਦਾ ਵੀ ਤੇ ਇਹਨਾਂ ਦਿਨਾਂ ਵਿੱਚ ਉਹ ਥੋੜ੍ਹਾ ਖੁਸ਼ਗਵਾਰ ਵੀ ਬਣ ਜਾਂਦਾ ਹੈਗਾ ਜਿਹੜਾ ਵਾਤਾਵਰਨ।
ਭਾਈ, ਜਿਹੜਾ ਅੱਜ ਪਿੰਡ 'ਚ ਤੀਆਂ ਦਾ ਮੇਲਾ ਕਰਾਇਆ, ਕੀ ਕਹਿਣਾ ਚਾਹੋਗੇ ਜੀ ਪਿੰਡ ਦੇ ਵਿੱਚ?
ਹਾਂਜੀ, ਜਿਹੜਾ ਥਰਾਜ ਵਾਲੇ ਪਿੰਡ ਦੇ ਵਿੱਚ ਤੀਆਂ ਦਾ ਮੇਲਾ ਕਰਵਾਇਆ, ਇਹਦੀ ਤਿਆਰੀ ਕਾਫੀ ਦਿਨਾਂ ਤੋਂ ਚੱਲ ਰਹੀ ਸੀ, ਕਿਉਂਕਿ ਸਾਡੇ ਪਿੰਡ ਦੇ ਸਰਪੰਚ ਸਾਹਿਬ, ਅਸੀਂ ਚਾਹੁੰਦੇ ਸੀ ਜਿਹੜੀ ਸਰਪੰਚੀ ਸਾਨੂੰ ਉਹੀ ਮਿਲੀ ਹੈ, ਕਿਉਂਕਿ ਉਹਨਾਂ ਦਾ ਕੰਮ ਬਹੁਤ ਵਧੀਆ, ਬਹੁਤ ਚੰਗਾ ਕੰਮ ਕਰ ਰਿਹਾ ਪਿੰਡ ਦੇ ਵਿੱਚ। ਔਰ ਜਿਹੜਾ ਤੀਆਂ ਦਾ ਪ੍ਰੋਗਰਾਮ ਹੈ, ਉਹ ਤਾਂ ਉਹਨਾਂ ਨੇ ਮਤਲਬ ਸਿਰਾ ਹੀ ਲਗਾਤਾ ਕਹਿ ਸਕਦੇ ਆ ਇਸ ਚੀਜ਼ ਨੂੰ, ਕਿ ਇੰਨਾ ਕੁ ਵਧੀਆ ਕਿ ਪਰਫਾਰਮੈਂਸ ਸਾਰੇ ਬੱਚਿਆਂ ਨੂੰ, ਟੋਟਲੀ ਜਿੰਨੇ ਵੀ ਪਿੰਡ ਦੇ ਲੋਕ ਨੇ ਸਭ, ਜਿਨ੍ਹਾਂ ਦੇ ਵੀ ਬੱਚੇ ਆ, ਚਾਹੇ ਉਹ ਅਮੀਰ ਹੈ, ਗਰੀਬ ਹੈ, ਹਰੇਕ ਨੂੰ ਪਰਫਾਰਮੈਂਸ ਦਾ ਮੌਕਾ ਦਿੱਤਾ ਔਰ ਜਿੰਨਾ ਵੀ ਬਣਦਾ ਸੀ ਹਰੇਕ ਬੱਚੇ ਨੂੰ ਮਤਲਬ ਦਿੱਤਾ ਉਹਨਾਂ ਨੇ ਟਾਈਮ ਪ੍ਰੋਪਰ, ਔਰ ਜੇ ਜੋ ਖਾਣ ਪੀਣ ਦਾ ਪ੍ਰੋਪਰ ਸਾਰੀ ਚੀਜ਼ ਦਾ ਅਰੇਂਜਮੈਂਟ ਸੀ। ਬਹੁਤ ਵਧੀਆ ਉਹਨਾਂ ਨੇ ਪ੍ਰੋਗਰਾਮ ਕੀਤਾ ਪਿੰਡ ਦਾ। ਔਰ ਇਕੱਲਾ ਥਰਾਜ ਵਾਲਾ ਪਿੰਡ ਹੀ ਇਨਵੋਲਵ ਨਹੀਂ ਸੀ, ਨਾਲ ਨਾਲ ਦੇ 5-6 ਪਿੰਡਾਂ ਦੇ ਲੋਕ ਇੱਥੇ ਜਿਹੜੇ ਕੀ ਹੈ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਇਕੱਠ ਤੋਂ ਵੀ ਕਿ ਕਿੰਨਾ ਇਕੱਠ ਹੈ। ਔਰ ਸਾਨੂੰ ਕਈ ਵਾਰੀ ਤਾਂ ਕਹਿਣਾ ਪੈ ਰਿਹਾ ਸੀ ਪਰਫਾਰਮੈਂਸ ਵਾਸਤੇ ਕਿ ਅਸੀਂ ਤੁਹਾਡੀ ਅੱਧੇ ਮਿੰਟ ਦੀ ਲਾਵਾਂਗੇ ਜਾਂ 1 ਮਿੰਟ ਦੀ, ਕਿਉਂਕਿ ਪਰਫਾਰਮੈਂਸ ਇੰਨੀ ਹੋ ਗਈ, ਲੋਕ ਇੰਨੇ ਜ਼ਿਆਦਾ ਹੋ ਗਏ, ਬਹੁਤ ਜ਼ਿਆਦਾ ਮਤਲਬ ਲੋਕਾਂ ਦਾ ਇਕੱਠ ਹੈ ਇੱਥੇ। 5-6 ਪਿੰਡ ਹੈ ਜਿਹੜੇ ਉਹ ਅਵੇਲੇਬਲ ਹੈ ਜੀ।
ਪਹਿਲੀ ਵਾਰੀ ਕਰਾਇਆ ਗਿਆ ਜੀ?
ਪਿੰਡ ਦੇ ਵਿੱਚ ਪ੍ਰੋਗਰਾਮ ਬਹੁਤ ਵਾਰੀ ਕਰਵਾਉਂਦੇ ਰਹਿੰਦੇ ਆ, ਬਟ ਜਿਹੜਾ ਤੀਆਂ ਦਾ ਪ੍ਰੋਗਰਾਮ ਹੈ, ਉਹ ਮੈਨੂੰ ਲੱਗਦਾ ਕਿ ਪਹਿਲੀ ਸਰਪੰਚੀ ਨੇ ਹੀ ਐਡਾ ਵੱਡਾ ਕ੍ਰੈਡਿਟ ਲਿਆ ਵੀ ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਕਰਵਾਇਆ, ਕਿਉਂਕਿ ਮੈਨੂੰ ਵੀ ਇੱਥੇ ਮੇਰੀ ਪੋਸਟਿੰਗ ਹੈ ਜਿਹੜੀ ਹੈ ਕਮਿਊਨਿਟੀ ਹੈਲਥ ਆਫੀਸਰ ਦੀ ਹੈ, ਤਾਂ ਮੈਨੂੰ ਇੱਥੇ ਆਈ ਨੂੰ 7 ਸਾਲ ਹੋ ਗਿਆ। ਤਾਂ ਮੈਂ ਆਪਣੇ 7 ਸਾਲਾਂ ਦੇ ਵਿੱਚ ਇੱਕ ਪਹਿਲਾ ਪ੍ਰੋਗਰਾਮ ਦੇਖਿਆ ਪਿੰਡ ਦਾ ਇੰਨਾ ਸੋਹਣਾ ਔਰ ਇੰਨਾ ਲਾਜਵਾਬ ਪ੍ਰੋਗਰਾਮ।
ਅੱਜ ਤੋਂ ਪਹਿਲਾਂ ਤੀਆਂ ਕਦੋਂ ਅਟੈਂਡ ਕੀਤੀਆਂ ਤੁਸੀਂ?
ਅੱਜ ਤੋਂ ਪਹਿਲਾਂ ਬਾਕੀ ਜਗ੍ਹਾ ਤੇ ਤੀਆਂ ਅਟੈਂਡ ਕੀਤੀਆਂ, ਪਰ ਥਰਾਜ ਵਾਲੇ ਦੀ ਪਹਿਲੀ ਤੀਜ ਅਟੈਂਡ ਕੀਤੀ ਹੈ ਜਿਹਦਾ ਕੋਈ ਜਵਾਬ ਹੀ ਨਹੀਂ ਹੈ। ਬਹੁਤ ਸੋਹਣੀ ਤੀਜ ਪ੍ਰੋਗਰਾਮ ਹੈ ਜੀ, ਔਰ ਜਿਹਦੇ ਵਿੱਚ ਸਾਰੇ ਬੱਚਿਆਂ ਨੂੰ ਮੌਕਾ ਮਿਲਿਆ ਆਪਣੀ ਪਰਫਾਰਮੈਂਸ ਦਿਖਾਉਣ ਦਾ। ਔਰ ਇਹ ਨਹੀਂ ਇੱਕ ਪਿੰਡ ਦੇ ਵਿੱਚ, ਮਤਲਬ ਇਹ ਨਹੀਂ ਦੇਖਿਆ ਗਿਆ ਕਿ ਸਿਰਫ ਪਿੰਡ ਦੇ ਲੋਕ ਹੀ ਪਾਰਟਿਸਿਪੇਟ ਕਰਨਗੇ, ਬਾਹਰ ਦੇ ਬੱਚਿਆਂ ਨੇ, ਬਾਹਰ ਦੀਆਂ ਕੁੜੀਆਂ ਬੁੜੀਆਂ ਨੇ, ਸਭ ਨੇ, ਈਵਨ ਕਿ ਜਿਹੜੀਆਂ ਮਾਤਾ ਸੀਗੀਆਂ ਜਿਨ੍ਹਾਂ ਨੇ ਕਦੇ ਕੈਮਰੇ ਦੇ ਅੱਗੇ ਨਹੀਂ ਆ ਕੇ ਦੇਖਿਆ, ਤੇ ਜਿਹੜੀਆਂ ਸਿਰਫ ਕੀ ਸਾਈਡ ਤੇ ਬੋਲੀਆਂ ਪਾ ਸਕਦੀਆਂ ਸੀ, ਉਹਨਾਂ ਨੂੰ ਵੀ ਸਟੇਜ ਤੇ ਅੱਜ ਚੜ੍ਹਨ ਦਾ ਮੌਕਾ ਮਿਲਿਆ। ਉਹਨਾਂ ਨੇ ਵੀ ਆਪਣਾ ਪੂਰਾ ਜਿਹੜਾ ਇੰਜੋਏ ਕੀਤਾ।
ਸਾਰਿਆਂ ਨੂੰ ਜੀ ਆਇਆਂ ਨੂੰ।
ਅੱਜ ਕੀ ਨਾਂ ਕੀ ਤੁਹਾਡਾ ਜੀ?
ਰਣਜੀਤ ਕੌਰ ਜੀ।
ਕੀ ਕਹਿਣਾ ਚਾਹੋਗੇ ਮਾਤਾ ਜੀ, ਜਿਹੜੇ ਤੀਆਂ ਦਾ ਕਿਸ ਤਰ੍ਹਾਂ ਕਲਚਰ ਹੋਇਆ ਹੈ? ਪਹਿਲਾਂ ਤੀਆਂ ਕਿਹੋ ਜਿਹੀ, ਅੱਜ ਤੀਆਂ ਕਿਸ ਤਰ੍ਹਾਂ ਦੀਆਂ ਸੀਗੀਆਂ?
ਜੀ, ਅੱਜ ਦੇ ਸਮੇਂ ਤਾਂ ਐਂ ਲੱਗਦਾ ਵੀ ਪੁਰਾਣਾ ਜ਼ਮਾਨਾ ਹੀ ਆ ਗਿਆ। ਅੱਜ ਦੇ ਦਿਨ ਬਹੁਤ ਟਾਈਮ ਪੁਰਾਣਾ ਦੇਖਿਆ ਸੀ ਜਦ ਵੀ ਬੱਚੇ ਬਹੁਤ ਹੀ ਵਧੀਆ ਤੀਆਂ ਲਾਉਂਦੀਆਂ ਸੀ ਕੁੜੀਆਂ, ਪੇਕਿਆਂ ਸਹੁਰਿਆਂ ਤੋਂ ਇਕੱਠੀਆਂ ਹੁੰਦੀਆਂ, ਆ ਕੇ ਆਪਦੀਆਂ ਸੱਸਾਂ ਸਹੁਰਿਆਂ ਦੀਆਂ ਗੱਲਾਂ ਕਰਨੀਆਂ, ਬੋਲੀਆਂ ਦੇ ਵਿੱਚ ਹੀ ਅਸੀਂ ਇੱਕ ਦੂਜੇ ਨੂੰ ਸਮਝਾ ਦਿੰਦੀਆਂ ਸੀ ਤੇ ਬਸ ਹੌਲੀਆਂ ਹੋ ਕੇ ਜਾਂਦੀਆਂ। ਪਰ ਅੱਜ ਸ਼ੌਂਕ ਸੀ ਨਾ ਜਿਹੜਾ, ਉਹ ਪੂਰਾ ਹੋ ਗਿਆ ਵੀ ਸੱਭਿਆਚਾਰ ਨਾਲ ਬੇਟੀਆਂ ਜੁੜੀਆਂ ਹੀ ਰਹਿਣ। ਇਸੇ ਤਰ੍ਹਾਂ ਸਾਡਾ ਸ਼ੌਂਕ ਸੀ, ਇਹ ਵਾਹਿਗੁਰੂ ਨੇ ਪੂਰਾ ਕੀਤਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਸਰਪੰਚ ਤੁਸੀਂ ਕਰਾਇਆ ਤਾਂ?
ਜੀ? ਬਹੁਤ ਬਹੁਤ ਹੀ ਜੀ, ਕੋਈ ਕਹਿ ਨਹੀਂ ਸਕਦੇ ਇੰਨੀ ਖੁਸ਼ੀ ਹੈ। ਪਰ ਬਾਕੀ ਸਾਰੇ ਪਿੰਡ ਨੇ ਪੂਰਾ ਹੀ ਸਾਥ ਦਿੱਤਾ, ਭੈਣਾਂ ਨੇ, ਵੀਰਾਂ ਨੇ, ਬਹੁਤ ਹੀ ਵਧੀਆ।
ਧੀਆਂ ਵੀ ਕੋਈ ਪੇਕੇ ਤੋਂ ਆਈਆਂ ਕੋਈ ਇਸ ਤਰ੍ਹਾਂ?
ਬਹੁਤ ਆਈਆਂ, ਅੱਗੇ ਵੀ ਆਏ, ਪਿੱਛੇ ਵੀ ਜੋ ਕੋਈ ਰਿਸ਼ਤੇਦਾਰ ਸੀ ਉਹ ਵੀ ਆਏ। ਤਾਂ ਖੁਸ਼ੀ ਇੰਨੀ ਸੀ ਤੀਆਂ ਦੀ।
ਬੁਲਾਇਆ ਵੀ ਗਿਆ ਸੀ ਕੋਈ ਇਨਵੀਟੇਸ਼ਨ ਦੇ ਕੇ?
ਹਾਂਜੀ, ਬੁਲਾਏ ਗਏ ਸੀਗੇ ਤੇ ਪਰ ਬਿਨਾਂ ਬੁਲਾਏ ਤੋਂ ਬਾਹਲੀ ਖੁਸ਼ੀ ਨਾਲ ਬਹੁਤ ਜ਼ਿਆਦਾ ਆਏ ਆ। ਹਾਂਜੀ।
ਹਾਂਜੀ, ਕੀ
ਹਾਂਜੀ,
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਹੈ। ਬਸ ਇਹੀ ਕਹਿਣਾ ਚਾਹਾਂਗੇ ਕਿ ਅੱਜ ਜੋ ਤੀਆਂ ਦਾ ਫੰਕਸ਼ਨ ਹੋਇਆ ਹੈਗਾ, ਬਹੁਤ ਹੀ ਵਧੀਆ ਹੋਇਆ ਹੈਗਾ। ਇਹ ਫਸਟ ਟਾਈਮ ਮੇਰੇ ਪਿੰਡ ਵਿੱਚ ਇਸ ਟਾਈਪ ਦਾ ਫੰਕਸ਼ਨ ਜੋ ਸਰਪੰਚ ਸਾਹਿਬ ਨੇ ਚਾਚਾ ਜੀ ਦੀ ਅਗਵਾਈ ਹੇਠ ਸਾਨੂੰ ਕਰਵਾਇਆ ਗਿਆ ਹੈਗਾ। ਮੈਂ ਚਾਹੁੰਦੀ ਹਾਂ ਕਿ ਹਰ ਪਿੰਡ ਦੇ ਵਿੱਚ ਹੀ ਇਸੇ ਟਾਈਪ ਦੀ ਕਾਰਵਾਈ ਹੋਣੀ ਚਾਹੀਦੀ ਹੈ, ਇਸੇ ਟਾਈਪ ਦੇ ਫੰਕਸ਼ਨ ਹੋਣੇ ਚਾਹੀਦੇ ਤਾਂ ਕਿ ਵਿਰਸੇ ਨਾਲ ਜੁੜੇ ਰਹਿਣ ਲੋਕ। ਔਰ ਮੈਂ ਜਦੋਂ ਦਾ ਬਚਪਨ ਇੱਥੋਂ ਤੱਕ ਗੁਜ਼ਾਰਿਆ, ਇਸ ਪਿੰਡ ਦੀ ਮੈਂ ਬੇਟੀ ਹਾਂ, ਲੇਕਿਨ ਮੈਂ ਪਹਿਲੀ ਵਾਰ ਇਹ ਫੰਕਸ਼ਨ ਦੇਖਿਆ ਹੈਗਾ। ਮੇਰੇ ਖਿਆਲ ਨਾਲ ਹਰ ਪਿੰਡ ਦੇ ਸਰਪੰਚ ਨੂੰ ਇਸ ਟਾਈਪ ਦੀ ਮਤਲਬ ਕਾਰਵਾਈ ਕਰਨੀ ਚਾਹੀਦੀ ਹੈ, ਇਸੇ ਟਾਈਪ ਦੇ ਪ੍ਰੋਗਰਾਮ ਕਰਵਾਉਣੇ ਚਾਹੀਦੇ।
ਵੈਸੇ ਵੀ ਹੁੰਦੇ ਨੇ ਪਿੰਡ ਚ, ਵੈਸੇ ਵੀ ਆ ਕੇ ਕਿੰਨੀ ਖੁਸ਼ੀ ਲੱਗਦੀ?
ਇਸ ਵਾਰ ਤਾਂ ਐਂ ਲੱਗਿਆ ਜਿਵੇਂ ਕਿ ਅਲੱਗ ਹੀ ਅਸੀਂ ਸੱਭਿਆਚਾਰ ਨਾਲ ਜੁੜ ਗਏ ਹੈਗੇ ਹਾਂ। ਤੇ ਤਾਂ ਮੈਂ ਇਹੀ ਕਹੂੰਗੀ ਕਿ ਜਿਵੇਂ ਸਰਕਾਰ ਵਧੀਆ ਕੰਮ ਕਰ ਰਹੀ ਹੈ, ਉਸੇ ਟਾਈਪ ਨਾਲ ਸਰਪੰਚ ਵੀ ਆਪਣੀਆਂ ਚੰਗੀ ਤਰ੍ਹਾਂ ਜ਼ਿੰਮੇਵਾਰੀਆਂ ਨਿਭਾ ਰਹੇ ਹੈਗੇ ਆ। ਔਰ ਮੈਂ ਚਾਹੂੰਗੀ ਪੰਜਾਬ ਸਰਕਾਰ ਨੂੰ ਵੀ ਕਿ ਇਸੇ ਟਾਈਪ ਦੇ ਸਰਪੰਚਾਂ ਨੂੰ ਅੱਗੇ ਆਉਣ, ਹੋਰ ਅੱਗੇ ਲਿਆਉਣ ਹੈਗੇ। ਧੰਨਵਾਦ।
ਕੀ ਨਾਮ ਕੀ ਤੁਹਾਡਾ ਜੀ?
ਬਲਦੀਪ ਸਿੰਘ ਬਰਾੜ।
ਕੀ ਕਹਿਣਾ ਚਾਹੋਗੇ?
ਪਿੰਡ ਦਾ ਬਹੁਤ ਵਧੀਆ ਉਪਰਾਲਾ ਹੈ ਜੀ ਸਰਪੰਚ ਸਾਹਿਬ ਕੰਨੀਓ, ਕਿਉਂ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਇਹ ਮਤਲਬ ਕਿ ਤੀਆਂ ਦੇ ਮੇਲੇ ਲੱਗਦੇ ਹੁੰਦੇ ਸੀਗੇ ਤੇ ਅੱਜ ਬੜੇ ਸਮੇਂ ਬਾਅਦ ਮਤਲਬ ਕਿ ਇਹ ਟਾਈਮ ਆਇਆ ਤੇ ਪਿੰਡ ਦਾ ਸਾਂਝਾ ਕੰਮ ਆ, ਬਹੁਤ ਸ਼ਲਾਘਾਯੋਗ ਕਦਮ ਆ ਤੇ ਆਉਣ ਵਾਲੇ ਟਾਈਮ 'ਚ ਵੀ ਅਸੀਂ ਚਾਹੁੰਦੇ ਹਾਂ ਵੀ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਪਿੰਡ ਲੈਵਲ ਤੇ।
ਛੋਟੇ ਤੋਂ ਛੋਟਾ ਪ੍ਰੋਗਰਾਮ ਇਕੱਠਾ ਕਰਨਾ ਤੇ ਬੜਾ ਲੱਗ ਜਾਂਦਾ, ਕਿੱਡਾ ਕੁ ਨਸੀਬ ਲੱਗਿਆ ਟਾਈਮ ਜੀ, ਕਿੰਨਾ ਕੁ ਮਿਹਨਤ ਕਰਨੀ ਪਈ ਆ?
ਬਿਲਕੁਲ ਜੀ, ਬਹੁਤ ਬਹੁਤ ਜੀ। ਇਹ ਤਾਂ ਇਹਨਾਂ ਨੂੰ ਪਤਾ ਜੀ, ਮੈਂ ਤਾਂ ਸਹੀ ਦੱਸਾਂ ਤਾਂ ਮੇਰਾ ਤਾਂ ਅੱਜ ਦੀ ਇੱਕ ਸ਼ਿਰਕਤ ਆ, ਬਟ ਬਹੁਤ ਸਾਰੇ ਪਿੰਡ ਨੇ ਪਲੱਸ ਅੱਗੇ ਲੱਗ ਕੇ ਸਰਪੰਚ ਹੋ ਰਹੇ ਨੇ, ਬਹੁਤ ਵੱਡਾ ਮਤਲਬ ਕਿ ਉਪਰਾਲਾ ਕੀਤਾ ਤੇ ਈਵਨ ਕੱਲਾ ਕੱਲਾ ਬੰਦਾ, ਕੱਲਾ ਕੱਲਾ ਮੈਂਬਰ ਘਰ ਦਾ, ਆਪਣੀਆਂ ਭੈਣਾਂ, ਆਪਣੀਆਂ ਮਾਵਾਂ ਸਾਰੀਆਂ ਇੱਥੇ ਪਹੁੰਚੀਆਂ ਜੀ।
ਸੁਣਿਆ ਵੀ ਜਿੰਨੀਆਂ ਪਿੰਡ ਦੀਆਂ ਧੀਆਂ ਸੀ ਬਾਹਰ ਗਈਆਂ ਗਈਆਂ, ਇੱਥੇ ਬੁਲਾਈਆਂ ਗਈਆਂ, ਉਹਨੇ ਇਨਵੀਟੇਸ਼ਨ ਦੇ ਕੇ।
ਉਹ ਵੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬੁਲਾਈਆਂ ਗਈਆਂ। ਸਰਪੰਚ ਸਾਹਿਬ ਹੋ ਰਿਆਂ ਨੇ ਹਰ ਪਿੰਡ ਦੀ ਧੀ ਭੈਣ ਨੂੰ ਬੁਲਾਇਆ ਗਿਆ ਸਪੈਸ਼ਲੀ ਤੇ ਪਹੁੰਚਿਆ ਵੀ ਹੈ। ਤੁਸੀਂ ਇਕੱਠ ਦੇਖ ਸਕਦੇ ਹੋ ਸਾਡੇ ਪਿੰਡ ਦੇ ਵਿੱਚ ਜੋ ਅੱਜ ਫੰਕਸ਼ਨ ਹੋ ਰਿਹਾ ਹੈਗਾ।
ਪਹਿਲੀ ਵਾਰ ਦੇਖਿਆ ਤੁਸੀਂ ਆਪ ਨੂੰ?
ਪਹਿਲੀ ਵਾਰੀ ਦੇਖਿਆ ਜੀ, ਛੋਟੇ ਛੋਟੇ ਹੁੰਦੇ ਸੀ ਅਸੀਂ ਜਦੋਂ ਇਹ ਦੇਖਦੇ ਸੀ, ਪਰ ਆਹ ਉਮਰ ਦੇ ਵਿੱਚ ਆ ਕੇ ਕਾਫੀ ਟਾਈਮ ਬਾਅਦ ਦੇਖਿਆ ਹੈ।